ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਹੁਣ ਸਾਡਾ ਹੋ ਗਿਆ ਡੇਅਰੀ ਦਾ ਟਾਈਮ। ਡੇਅਰੀ ਤੋਂ ਪਹਿਲਾਂ ਇੱਕ ਵਾਰੀ ਕੇਨਾਂ ਦੀ ਨਾ ਸਾਫ਼ ਸਫਾਈ ਆਪਾਂ ਕਰਾਂਗੇ। ਤੇ ਹੁਣੇ ਮੈਂ ਜਾ ਕੇ ਆਇਆ ਆਪਣਾ ਮਿਸਤਰੀ ਕੋਲ, ਗੁਲਾਬ ਕੋਲ, ਉਹ ਰੈਕ ਖੋਲ੍ਹਣ ਵਾਸਤੇ ਆ ਰਿਹਾ ਹੈਗਾ। ਸੋ ਸਾਰੀ ਦੁਕਾਨ ਦਾ ਪ੍ਰੋਸੈਸ, ਕਿਉਂਕਿ ਕੰਪਨੀ ਵੱਲੋਂ ਸਾਰਾ ਸਮਾਨ ਆਪਾਂ ਨੂੰ ਹੁਣ ਨਵਾਂ ਦਿੱਤਾ ਜਾ ਰਿਹਾ ਹੈਗਾ, ਤੇ ਫਿਰ ਆਪਾਂ ਉਹਦੀ ਤਿਆਰੀ ਵਿਆਰੀ ਵੀ ਕਰਨੀ ਹੈ ਨਾ। ਬਾਕੀ ਕੱਲ੍ਹ ਵੀ ਤੁਹਾਨੂੰ ਦੱਸਿਆ ਸੀਗਾ, ਸਾਰਾ ਵਲੌਗ ਆਪਾਂ ਨੇ ਬਣਾਇਆ ਸੀ, ਠੀਕ ਹੈ ਨਾ। ਬਾਕੀ ਬਾਈ ਗੁਲਾਬ ਆਉਣ ਵਾਲਾ ਹੈ। ਕੇਨਾਂ ਦੀ ਸਫਾਈ ਬਹੁਤ ਜ਼ਰੂਰੀ ਹੈ ਜੀ। ਕਈ ਵਾਰ ਦੁੱਧ ਦੱਧ ਜੰਮਿਆ ਰਹਿੰਦਾ, ਫਿਰ ਉੱਧਰੋਂ ਕੇਨ ਵਾਪਸ ਆ ਜਾਂਦੇ ਨੇ ਨਾ, ਫਿਰ ਦਿੱਕਤ ਬਹੁਤ ਆਉਂਦੀ ਹੈ। ਤਾਂ ਕਰਕੇ ਇੱਕ ਵਾਰੀ ਪਹਿਲਾਂ ਦੁੱਧ ਪਾਉਣ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਸਾਰੇ ਕੇਨ। ਸੋ ਦੋਸਤੋ, ਡੇਅਰੀ ਦਾ ਹੁਣ ਟਾਈਮ ਹੋਣ ਵਾਲਾ ਹੀ ਹੈ, ਤਕਰੀਬਨ 6 ਵਜੇ ਆਪਾਂ ਡੇਅਰੀ ਸਟਾਰਟ ਕਰ ਦੇਣੀ ਹੈ। ਇਸ ਤੋਂ ਪਹਿਲਾਂ ਪਹਿਲਾਂ ਆਪਾਂ ਕਰਾਂਗੇ ਸਾਫ਼ ਸਫਾਈ ਹੈ ਇਹਦਾ। ਸੋ ਇਹ ਡਿਊਟੀ ਹੁੰਦੀ ਹੈ ਜੀ ਲਖਵੀਰ ਕੋਲ। ਜਦੋਂ ਵੀ ਆਪਣਾ ਦੁੱਧ ਆਪਾਂ ਪਾਉਣਾ ਹੁੰਦਾ ਹੈਗਾ, ਪਹਿਲਾਂ ਡੇਅਰੀ ਦਾ ਜਿਹੜਾ ਝਾੜੂ ਹੈਗਾ, ਉਹ ਸਾਰਾ ਲਖਵੀਰ ਵੱਲੋਂ ਲਵਾਇਆ ਜਾਂਦਾ ਹੈਗਾ। ਸੋ ਜਿਹੜੇ ਆਹ ਵਾਲੇ ਰੈਕਾਂ ਦੀ ਆਪਾਂ ਗੱਲ ਕਰਦੇ ਸੀ, ਇਹ ਬਾਈ ਗੁਲਾਬ ਆਪਣੇ ਕੋਲੇ ਪਹੁੰਚਣ ਵਾਲਾ ਹੈਗਾ ਕੁਛ ਕੁ ਹੀ ਮਿੰਟਾਂ ਦੇ ਵਿੱਚ। ਤੇ ਗੁਲਾਬ ਆ ਕੇ ਸਾਡੇ ਕੋਲੇ ਪਹੁੰਚ ਚੁੱਕਿਆ ਸਾਡਾ ਮਿਸਤਰੀ। ਸੋ ਹੁਣ ਜਿਹੜੇ ਇਹ ਰੈਕ ਨੇ, ਇਹਨਾਂ ਨੂੰ ਉਤਾਰਾਂਗੇ। ਠੀਕ ਆ ਬਾਈ, ਆ ਲਓ। ਹੈਲੋ, ਇੱਥੋਂ ਪਾ ਲਓ ਜੀ, ਆਹ ਉਰੇ ਲਿਆਓ, ਇਹਦੇ ਵਿੱਚ ਪਾ ਲਓ ਬਾਈ। ਹਾਂ ਜਗਦੇਵ ਬਾਈ, ਵਧੀਆ ਵੀਰੇ। ਹਾਂ ਹਾਂ ਹਾਂ, ਲਿਸਟ ਆਈ ਸੀ ਯਾਰ, ਮੇਰਾ ਤਾਂ ਪਾਇਆ ਨਹੀਂ ਨਾ ਯਾਰ, ਚੱਕਰ ਕੀ ਪੈ ਗਿਆ? ਮੇਰਾ ਵੀ ਨਹੀਂ ਨਾਂ ਹੈਗਾ ਉਹਦੇ ਵਿੱਚ। ਮੈਂ ਭੇਜਾਂ ਤੈਨੂੰ ਹੁਣੇ? ਅੱਛਾ ਅੱਛਾ। ਮੈਂ ਫਿਰ ਸੁਬਾਹ ਤੋਂ ਬਾਅਦ ਜੀ ਤੜਕੇ ਸੁਬਾਹ ਭਰ ਦਿੰਦੇ ਹਾਂ, ਫਿਰ ਮੈਂ ਕਿਹਾ ਲਾ ਦਿੰਦੇ ਹਾਂ ਘੰਟਾ ਕੁ। ਉਹ ਆਪਾਂ ਸਿਮਰਜੀਤ ਨੂੰ ਪੁੱਛ ਲੈਂਦੇ ਹਾਂ, ਉਹਦੇ ਆਏ ਤੋਂ ਪਤਾ ਲੱਗ ਜੂ ਆਪਾਂ ਨੂੰ। ਹੈਗਾ, ਹਾਂ, ਫਾਰਮ ਹੈਗਾ ਬਾਈ ਨਾਲ, ਹਾਂ, ਉਹ ਵੀ ਆਇਆ ਹੋਇਆ ਸ਼ਾਇਦ। ਠੀਕ ਆ, ਫ੍ਰੀ ਆਫ ਕਾਸਟ ਹੀ ਕਰਦੀ ਹੈ। ਚਲੋ। ਓਕੇ।
ਹੁਣ ਆਪਾਂ ਇੱਕ ਇੱਕ ਕਰਕੇ ਸਾਰੇ ਰੈਕ ਲਾਹ ਦਾਂਗੇ। ਉਹ ਚੀਚੀਆਂ ਵਾਲੇ ਵੀ, ਹਾਂ।
ਚਲੋ ਕੋਈ ਨਾ, ਆਪਾਂ ਗੁਰੂ ਘਰ ਅਨਾਉਂਸਮੈਂਟ ਕਰਵਾ ਕੇ ਸਟਾਰਟਿੰਗ ਕਰਵਾ ਕੇ। ਨਹੀਂ, ਕਿਤੇ ਕਿਤੇ ਜੀ ਕਿਵੇਂ ਕੁਛ ਆਹ ਸੀ, ਹੈ ਨਾ?
ਇੱਧਰ ਦੀਆਂ ਲਾਈਆਂ ਹੋਈਆਂ।
ਫਿਰ ਇਹਨਾਂ ਨੂੰ ਕਿਵੇਂ ਪੱਟਾਂਗੇ ਹੁਣ?
ਇਹਨਾਂ ਦਾ ਫਿਰ ਚੌਰਸੇ ਵਾਲੀ ਪੱਟਣਾ ਪਊ, ਐ ਨਹੀਂ ਤੁਹਾਡੇ ਫੱਟੇ ਕਮਜ਼ੋਰ ਪਏ ਇੱਧਰ ਹੋਣੇ ਆ।
ਫਿਰ ਉਹ ਚੱਕ ਲਿਓ ਚੌਰਸੇ।
ਯਾਰ ਮੈਂ ਤਾਂ ਸਵਾਈ ਲਿਆ ਸੀ, ਤੁਸੀਂ ਕਹਿੰਦੇ ਕੱਲੇ ਪੱਟੇ।
ਮੈਨੂੰ ਫਿਰ ਪਤਾ ਹੁਣ ਤੂੰ ਉੱਥੋਂ ਜੈਲ ਕਿੱਥੇ ਪਿਆ ਹੁਣ?
ਮੈਂ ਉੱਥੇ ਗਿਆ ਸੀ ਨਾਲ।
ਪੰਧੇਰ। ਪੰਧੇਰ ਫਿਰ ਜਦੋਂ ਤੂੰ ਚੱਕ ਲਿਆ, ਇੰਨੇ ਆਪਾਂ ਮਸ਼ੀਨਾਂ ਮਸ਼ੂਨਾਂ ਇਹ ਚੱਕ ਲੈਂਦੇ ਹਾਂ।
ਚੱਕ ਲਾ ਫਿਰ ਸਮਾਨ ਵੀ ਰੱਖ ਲਾ।
ਹਾਂ, ਮੈਂ ਕੱਢ ਦਿੰਦਾ ਇੱਕ ਮਸ਼ੀਨ ਵਗੈਰਾ। ਸੋ ਸਾਡੇ ਮਿਸਤਰੀ ਦੇ ਜਿਹੜੇ ਕੁਛ ਕੁ ਸੰਦ ਉਹ ਪੰਧੇਰ ਰਹਿ ਗਏ ਜੀ, ਪੰਧੇਰ ਤੋਂ ਹੁਣ ਇਹ ਲੈ ਕੇ ਆਉਂਦੇ ਹੈਗੇ। ਸੋ ਆਪਾਂ ਇੰਨੇ ਜਿਹੜਾ ਆਹ ਸਮਾਨ ਹੈਗਾ, ਇਹਨੂੰ ਇੱਥੋਂ ਹਟਾ ਦਿੰਦੇ ਹੈਗੇ।
ਜਿਹੜੇ ਇੱਧਰਲਾ ਚੱਕ ਦਈਏ?
ਕਿਹੜਾ ਪੁੱਤਰ?
ਇੱਧਰਲਾ।
ਹੁਣ ਅਗਲਾ ਬਾਈ, ਹੁਣ ਜਿਹੜਾ ਹੋਇਆ ਨਾਲ ਨਾ ਸਾਰੇ ਚੱਕ ਲਿਆ ਸਮਾਨ, ਹਨਾ? ਹਾਂ, ਫਿਰ ਹੁਣ ਐਂ ਚੱਲ ਜਿਹੜੇ 10 ਮਿੰਟ ਲੱਗਣਗੇ ਆਪਾਂ ਲਾ ਕੇ ਯਾਰ, ਪਰ ਕਲੀਅਰ ਤਾਂ ਕਰੀਏ ਇਹਨੂੰ, ਹਨਾ?
ਇਹ ਲਾ ਦਾ ਪੂਰਾ।
ਹੈ ਪਤਾ? ਨਾ, ਨਾ, ਹਜੇ ਨਹੀਂ, ਆਪਾਂ ਤਾਂ ਸਮਾਨ ਚੱਕਣਾ ਇੱਥੋਂ ਬਸ ਜੀ। ਤੇ ਹੁਣ ਸਾਨੂੰ ਇਹ ਹੈ ਵੀ ਜਲਦੀ ਜਲਦੀ ਆਪਾਂ ਕੰਮ ਨਿਬੇੜ ਲਈਏ, ਕਿਉਂਕਿ ਕੰਪਨੀ ਵੱਲੋਂ ਬਹੁਤ ਜ਼ਿਆਦਾ ਹੰਬਲ ਰਿਕੁਐਸਟ ਹੈ ਵੀ ਜਲਦੀ ਜਲਦੀ ਤੁਸੀਂ ਇਹ ਕੰਮ ਕਲੀਅਰ ਕਰੋ, ਹੈ ਨਾ?
ਮੰਮਾ।
6 ਵਜੇ ਆਪਣੇ ਕੋਲ ਗਾਹਕ ਆਉਣਾ ਸਟਾਰਟ ਹੋ ਜਾਂਦਾ। ਇਹ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਉਤਾਰ ਲਈਏ। ਹਾਂ, ਇਹ ਰੈਕ ਆਪਾਂ ਲਖਵੀਰ ਰੱਖ ਲਾਂਗੇ, ਹੈ ਨਾ?
ਹਾਂਜੀ, ਇਹ ਤਾਂ ਰੱਖ।
ਇਹ ਆਪਾਂ ਰੱਖ ਲਾਂਗੇ, ਕਿਉਂਕਿ ਫਿਰ ਆਪਾਂ ਨੂੰ ਦੁੱਧ ਵਾਲਾ ਮਸ਼ੀਨਾਂ ਵਗੈਰਾ ਵੀ ਰੱਖਣੀਆਂ ਪੈਣਗੀਆਂ। ਇਹ ਵਾਲਾ ਤੇ ਇਹ ਵਾਲਾ ਆਪਾਂ ਦੋਨੇ ਹੁਣ ਇੱਕ ਵਾਰੀ ਲਹਾ ਦਿੰਦੇ ਹਾਂ, ਹੈ ਨਾ? ਬਾਕੀ ਆਪਾਂ ਜਦੋਂ ਪੇਂਟ ਪੂੰਟ ਕਰਾਵਾਂਗੇ।
ਚਲ ਐਂ ਦੇਖ ਲਓ ਜੀ, ਠੀਕ ਹੈ ਜੀ।
ਬਸ। ਇੱਕ ਨਾ ਜੀ, ਆਪਣੇ ਇਹਦਾ ਬਾਰ ਜਿਹੜਾ ਨਾ ਖੁੱਲ੍ਹਾ ਹੋਣ ਦੇ ਕਰਕੇ, ਹੈ ਨਾ, ਰੇਤਾ ਰਾਵਾ ਬਹੁਤ ਜ਼ਿਆਦਾ ਅੰਦਰ ਆਉਂਦਾ। ਦਿਨ ਦੇ ਵਿੱਚ ਇਹ ਆ ਵੀ ਕਈ ਕਈ ਵਾਰ ਝਾੜੂ ਲੱਗ ਜਾਂਦਾ ਹੈਗਾ। ਸੋ ਪਰਮਾਤਮਾ ਕਰੇ ਕਿਰਪਾ, ਮਨ ਦੇ ਵਿੱਚ ਚਾਅ ਤਾਂ ਹੈਗੇ ਆ ਵੀ ਹੌਲੀ ਹੌਲੀ ਆਪਾਂ, ਹੈ ਨਾ ਜੀ, ਇਹਨੂੰ ਆਪਾਂ ਸੀਸਾ ਵਗੈਰਾ ਲੱਗ ਜੇ ਲਖਵੀਰ, ਹੈ ਨਾ? ਜੇ ਸੀਸਾ ਵਗੈਰਾ ਲੱਗ ਜੇ ਨਾਲ ਤਾਂ ਕੁਛ ਨਾ ਕੁਛ ਜਾਨ ਸੌਖੀ ਹੋ ਜਾਂਦੀ ਹੈ। ਬਾਕੀ ਇਹ ਹੈ ਵੀ ਜਿਹੜਾ ਸਮਾਨ ਹੈਗਾ ਬਹੁਤ ਰੇਤੇ ਰਾਵੇ ਤੋਂ ਵੀ ਬਚ ਜਾਂਦਾ ਹੈ ਨਾ।
ਹਾਂਜੀ।
ਹੁਣ ਤੁਸੀਂ ਆਹ ਰੈਕਾਂ ਦੇ ਉੱਪਰ ਦੋਸਤੋ ਦੇਖ ਹੀ ਸਕਦੇ ਹੋਗੇ, ਆਹ ਦੇਖੋ, ਆਹ ਰੈਕਾਂ ਦੇ ਉੱਪਰ ਕਿੰਨਾ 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 ਧੂੜ ਮਿੱਟੀ ਇਹਨਾਂ ਦੇ ਉੱਪਰ ਜੰਮਿਆ ਪਿਆ ਹੈਗਾ, ਹੈ ਨਾ। ਸੋ ਇਹ ਤਾਂ ਹੀ ਹੋ ਸਕਦਾ ਹੈ ਜੇਕਰ ਤੁਸੀਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋਗੇ, ਕਿਉਂਕਿ ਤੁਹਾਡੇ ਪਿਆਰ ਦੇ ਸਦਕਾ ਅਸੀਂ ਇਹ ਬਾਜੀ ਜਿੱਤ ਸਕਦੇ ਹਾਂ ਦੋਸਤੋ।
ਅਸੀਂ ਆਪਣੇ ਛੋਟੇ ਛੋਟੇ ਸੁਪਨਿਆਂ ਨੂੰ ਪੂਰੇ ਕਰ ਸਕਦੇ ਹਾਂ ਨਾ, ਪ੍ਰਮਾਤਮਾ ਤੁਹਾਡੇ ਵੀ ਛੋਟੇ ਛੋਟੇ ਸੁਪਨਿਆਂ ਨੂੰ, ਸਾਰਿਆਂ ਦੇ ਆਪਣਿਆਂ ਨੂੰ ਪੂਰੇ ਕਰੇ, ਹੈ ਨਾ।
ਹਾਂਜੀ, ਹਾਂਜੀ। ਲਖਵੀਰ, ਇੱਕ ਗੱਲ ਮੈਂ ਹੋਰ ਵੀ ਕਰਨੀ ਚਾਹੁੰਦਾ ਸੀਗਾ। ਕਈ ਭਰਾਵਾਂ ਦੇ ਕੱਲ੍ਹ ਮੈਸੇਜ ਆਏ ਸੱਸਾ ਤੇ ਛੱਛੇ ਨੂੰ ਲੈ ਕੇ।
ਠੀਕ ਹੈ।
ਤਾਂ ਪ੍ਰੋਨਾਊਂਸੀਏਸ਼ਨ ਦੀ ਗੱਲ ਕਰਾਂ ਜੀ, ਜਿਹੜਾ ਸੱਸਾ ਤੇ ਛੱਛਾ ਸਾਡੇ ਮਾਲਵੇ ਦੇ ਵਿੱਚ ਲਾ ਲਓ ਜਾਂ ਪੰਜਾਬ ਦੇ ਪਿੰਡਾਂ ਦੇ ਵਿੱਚ, ਮਾਲਵੇ ਦੇ ਵਿੱਚ ਜ਼ਿਆਦਾਤਰ ਛੱਛਾ ਤੇ ਸੱਸੇ ਦੀ ਜਿਹੜੀ ਝਿਜਕ ਜਿਹੀ ਆ ਨਾ, ਉਹ ਹੈਗੀ ਹੈਗੀ ਆ। ਜਿਵੇਂ ਆਪਾਂ ਇੱਕ ਵੀਰ ਨੇ ਕਮੈਂਟ ਕਰਿਆ ਸੀਗਾ ਕਿ ਗੁੱਸਾ ਨਹੀਂ ਹੁੰਦਾ, ਗੁੱਛਾ ਹੁੰਦਾ ਹੈ, ਠੀਕ ਹੈ ਨਾ। ਹਾਂ, ਮੰਨਦੇ ਹਾਂ ਕਿ ਗੱਲ, ਮੈਂ ਗੱਲ ਕਰਦਾ ਵੀ ਜਿਹੜੀ ਸਾਡੀ ਮਾਲਵੇ ਦੀ ਥੋੜ੍ਹੀ ਜਿਹੀ ਪ੍ਰੋਨਾਊਂਸੀਏਸ਼ਨ ਹੈ, ਉਹ ਛੱਛੇ ਨੂੰ ਸੱਸੇ ਨਾਲ ਹੀ ਬੋਲਦੇ ਹੈਗੇ। ਸੋ ਬਾਕੀ ਹੌਲੀ ਹੌਲੀ ਜਿਵੇਂ ਜਿਵੇਂ ਤੁਸੀਂ ਪਿਆਰ ਦੇ ਰਹੇ ਹੋ, ਅਸੀਂ ਸੁਧਾਰ ਕਰਦੇ ਜਾ ਰਹੇ ਹਾਂ ਨਾ। ਸੋ ਗਰਮੀ ਬਹੁਤ ਜ਼ਿਆਦਾ ਜੀ, ਬਾਕੀ ਲੱਸੀ ਲੈਣ ਵਾਲੇ ਭਰਾ ਆਪਣੇ ਕੋਲੇ ਆ ਰਹੇ ਨੇ। ਸੋ ਗਰਮੀ ਦਾ ਤੁਹਾਨੂੰ ਪਤਾ ਹੀ ਹੈਗਾ, ਸਾਰੇ ਵੱਟ ਕੱਢੇ ਪਏ ਨੇ, ਹੈ ਨਾ। ਹੁਣ ਸਾਨੂੰ ਵੀ ਇਹ ਆ ਜਲਦੀ ਜਲਦੀ ਜਿਹੜੇ ਸਾਡੇ ਆਹ ਰੈਕ ਨੇਗੇ, ਰੈਕ ਪੱਟ ਪਟਾ ਕੇ ਇੱਥੇ ਰੰਗ ਹੋ ਜੇ, ਹੈ ਨਾ, ਓਨਾ ਜਲਦੀ ਮਤਲਬ ਇਹ ਕੰਮ ਸਾਡਾ ਛੇਤੀ ਸਿਰੇ ਚੜ੍ਹ ਜੇ, ਕਿਉਂਕਿ ਉੱਧਰੋਂ ਕੰਪਨੀ ਵਾਲੇ ਜਲਦਬਾਜ਼ੀ ਕਰ ਰਹੇ ਨੇ ਵੀ ਯਾਰ ਤੁਸੀਂ ਜਲਦੀ ਇਹਨੂੰ ਕਲੀਅਰ ਕਰੋ ਤੇ ਅਸੀਂ ਇੱਥੇ ਸਮਾਨ ਲਗਾਉਂਦੇ ਹੋ ਜਾਈਏ, ਸਾਨੂੰ ਖੁਸ਼ੀ ਰਹਿੰਦੀ ਹੈ। ਕੱਲ੍ਹ ਵੀ ਆਪਾਂ ਪਿਛਲੇ ਵਲੌਗ 'ਚ ਦੱਸਿਆ ਸੀਗਾ ਕਿ ਤਕਰੀਬਨ 2.5 ਲੱਖ ਦਾ ਪ੍ਰੋਜੈਕਟ ਹੈ ਜਿਹੜਾ ਕੰਪਨੀ ਵੱਲੋਂ ਲੱਗ ਰਿਹਾ ਹੈਗਾ। ਉਹ ਕਹਿੰਦੇ ਫਿਰ ਜਿਹੜਾ ਇਹ ਸਿਸਟਮ ਹੈਗਾ ਸਾਰਾ, ਇਹ ਅਸੀਂ ਕਹਿੰਦੇ ਵੀ ਸਾਰਾ ਵਾਪਸ ਲੈ ਜਾਵਾਂਗੇ, ਮਤਲਬ ਤਾਰ ਤੱਕ ਨਹੀਂ ਛੱਡਣੀ ਹੈਗੀ। ਇਹ ਮਦਰ ਡੇਅਰੀ ਦਾ ਜਾਂ ਬਾਣੀ ਡੇਅਰੀ ਦੇ ਇਹ ਪ੍ਰੋਜੈਕਟ ਨੇ ਦੋਸਤੋ, ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਚੱਲ ਰਿਹਾ ਹੈਗਾ, ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ। ਸੋ ਪੁਰਾਣੇ ਸਮਾਨ ਦੇ ਵਿੱਚ ਕਈ ਪ੍ਰੋਬਲਮਾਂ ਆ ਰਹੀਆਂ ਸੀ, ਇਹਨੂੰ ਹੁਣ ਕੰਪਨੀ ਵਾਲੇ ਬਹੁਤ ਹੀ ਜਲਦੀ ਚੇਂਜ ਕਰਨਗੇ। ਕੁਛ ਇਹ ਬਾਹਰਲਾ ਮਾਹੌਲ ਆ ਦੋਸਤੋ, ਜਿਹੜੀਆਂ ਇਹ ਪੇਂਟਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਇਹ ਜਦੋਂ ਆਪਣੀ ਭੈਣ ਦਾ, ਸੂਟੀ ਦਾ ਵਿਆਹ ਸੀਗਾ, ਉਦੋਂ ਇਹ ਪੇਂਟਿੰਗ ਬਣਵਾਈ ਸੀ। ਹੁਣ ਆਪਾਂ ਇਹ ਪੂਰੀ ਕੰਧ ਨੂੰ ਪੇਂਟ ਕਰਵਾਉਣਾ ਤੇ ਸੋਹਣੀਆਂ ਸੋਹਣੀਆਂ ਜਿਹੜੀਆਂ ਪੇਂਟਿੰਗਾਂ ਨੇ, ਤਾਂ ਜਿਹੜੀ ਸਾਈਡ ਉਹ ਪਿੱਛੇ ਵੀ ਬਾਣੀ ਡੇਅਰੀ ਲਿਖਿਆ ਹੋਇਆ ਹੈ ਨਾ, ਤਾਂ ਉੱਥੇ ਵੀ ਆਪਾਂ ਸਾਰੇ ਦੇ ਉੱਪਰ ਇਹ ਰੰਗ ਕਰਵਾਵਾਂਗੇ, ਜਿਹਦੀ ਤੁਸੀਂ ਆਖਰੀ ਲੁੱਕ ਤੁਸੀਂ ਦੇਖੋਗੇ, ਬਹੁਤ ਹੀ ਬਾਕਮਾਲ ਹੋਊਗੀ ਜਦੋਂ ਇਹ ਤਿਆਰ ਹੋ ਗਿਆ, ਹੈ ਨਾ। ਹੁਣ ਇੱਕ ਵਾਰੀ ਜਿਹੜੇ ਆਹ ਪੋਸਟਰ ਵਗੈਰਾ ਲੱਗੇ ਹੋਏ ਨੇ ਸਾਰੇ ਕੰਧਾਂ ਦੇ ਉੱਪਰ, ਇਹ ਆਪਾਂ ਨੇ ਉਤਾਰ ਦੇਣੇ ਹੈਗੇ। ਤੇ ਜਿਹੜੀਆਂ ਇਹ ਪੇਂਟਿੰਗਾਂ ਨੇ, ਇਹ ਪੇਂਟਿੰਗ ਤਕਰੀਬਨ ਬਣੀ ਸੀਗੀ ਅੱਜ ਤੋਂ 8-10 ਸਾਲ ਹੋ ਗਏ ਲਖਵੀਰ, ਹੈ ਨਾ? 8-10 ਸਾਲ ਹੋ ਗਏ। ਲਓ, ਮੈਂ ਕਿਹਾ ਸੀਗਾ ਤੁਹਾਨੂੰ ਵੀ ਮਿਸਤਰੀ ਵੀ ਆ ਰਿਹਾ ਸਾਡਾ, ਗੁਲਾਬ ਬਾਈ ਵੀ ਆ ਗਿਆ। ਇਹ ਆਪਣਾ ਮਿਸਤਰੀ ਹੈਗਾ ਗੁਲਾਬ। ਹੁਣ ਜਿਹੜੇ ਉਹ ਰੈਕ ਨੇਗੇ, ਉਹ ਰੈਕਾਂ ਨੂੰ ਖੋਲ੍ਹਣਗੇ। ਬਹੁਤ ਟਾਈਮ ਤੋਂ ਮੈਂ ਇਹਨਾਂ ਦੀ ਵੇਟ ਕਰਦਾ ਪਿਆ ਸੀਗਾ, ਮੈਂ ਕਿਹਾ ਜੇ ਟਾਈਮ ਨਾਲ ਆ ਜਾਂਦੇ।
ਸੋ ਦੋਸਤੋ, ਅੱਜ ਲਈ ਸਿਰਫ ਇੰਨਾ ਹੀ ਸੀ। ਅਗਲੀ ਵੀਡੀਓ ਦੇ ਵਿੱਚ ਜਿਹੜੀਆਂ ਪੇਂਟਿੰਗ ਦੁਕਾਨ ਨੂੰ ਕਰਾਂਗੇ ਪੇਂਟ ਕਰਨ ਦਾ, ਸੋ ਬਾਹਰੋਂ ਵੀ ਰੰਗ ਕਰਾਵਾਂਗੇ ਤੇ ਕੁਛ ਕੁ ਇਹਦੇ ਵਿੱਚ ਨਵੀਂ ਚੀਜ਼ ਜਿਹੜੀ ਆਪਾਂ ਐਡ ਕਰਨੀ ਆ, ਥੋੜ੍ਹੀ ਜਿਹੀ ਟੁਕੜੀ ਪੱਥਰ ਦੀ ਚੜ੍ਹਾਵਾਂਗੇ ਤੇ ਸੋਹਣੀਆਂ ਸੋਹਣੀਆਂ ਸੈਲਫਾਂ ਵਗੈਰਾ ਲਿਆ ਕੇ ਲਾਵਾਂਗੇ। ਪਿੱਛੇ ਤੁਸੀਂ ਮੇਰੇ ਦੇਖ ਹੀ ਸਕਦੇ ਹੋ, ਉਹ ਰੈਕ ਆਪਾਂ ਨੇ ਕੱਢ ਦਿੱਤੇ ਨੇ। ਇੱਕ ਰੈਕ ਆਪਾਂ ਰੱਖ ਲਿਆ ਸੀਗਾ ਕਿਉਂਕਿ ਉਹਦੇ ਉੱਤੇ ਡੈਰੀ ਦਾ ਸਮਾਨ ਪਿਆ ਸੀਗਾ, ਠੀਕ ਹੈ ਨਾ, ਕਿਉਂਕਿ ਤਾਰਾਂ ਵਗੈਰਾ ਦੀ ਜਿਹੜੀਆਂ ਤਾਰਾਂ ਦਾ ਝਮੇਲਾ ਕੁਛ ਜ਼ਿਆਦਾ ਸੀਗਾ ਇੱਥੇ, ਤਾਂ ਕਰਕੇ ਇਹ ਵੀ ਪ੍ਰੋਪਰ ਢੰਗ ਨਾਲ ਆਪਾਂ ਇਹਦੇ ਇਲੈਕਟ੍ਰੀਕਲ ਆ ਜਿਹੜਾ ਸਿਸਟਮ ਉਹ ਵੀ ਠੀਕ ਕਰਾਉਣਾ ਹੈ। ਸੋ ਅੱਜ ਲਈ ਸਿਰਫ ਇੰਨਾ ਹੀ ਸੀ। ਅਗਲੀ ਵੀਡੀਓ ਦੇ ਵਿੱਚ ਕੁਝ ਹੋਰ ਨਵੀਆਂ ਗੱਲਾਂ ਬਾਤਾਂ ਨਾਲ ਸਾਂਝ ਪਾਵਾਂਗੇ। ਤਦ ਤੱਕ ਲਈ ਆਪਣਾ ਪਿਆਰ ਬਣਾਈ ਰੱਖਿਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।